ਆਰਾਮ ਦਾ ਕੱਪੜਾ ਜੀ ਇਹ।
ਲੈ ਵੀ ਮਿੱਤਰੋ, ਮਲੇਰਕੋਟਲਾ ਹੈਗਾ ਇਹ। ਮਲੇਰਕੋਟਲਾ ਬਾਈ ਖਾਸ ਕਰਕੇ ਨਾ ਕੱਪੜੇ ਵਾਸਤੇ ਜਾਣਿਆ ਜਾਂਦਾ ਨਾ।
ਆਹ ਲਓ ਕੱਪੜੇ ਵਾਸਤੇ। ਰੇਟ ਵੀ ਆਪਣਾ ਹਾਂ ਮੂਸੇ ਵਾਲੇ ਦੇ, ਮੂਸੇ ਵਾਲੇ ਉਹੀ ਚੀਜ਼ ਹੁੰਦੀ ਹੈ ਜੀ ਇਹ।
ਜਿਹੜੀ ਮੂਸੇ ਵਾਲੇ ਦੇ ਪਾਈ ਹੁੰਦੀ ਮਲਾ ਉਹ ਚੀਜ਼ ਤਾਂ ਨੇ। ਹਾਂ, ਲੈ ਵੀ ਆ ਜਾਓ ਮਿੱਤਰੋ, ਮੂਸੇ ਵਾਲੇ ਦੇ ਫੈਨ ਬਾਈ ਦੇਖ ਸਕਦੇ ਹੋ ਕਿ ਤੁਸੀਂ ਇਹ ਉਹ ਸ਼ਰਟ ਵੀ ਬਣਵਾ ਸਕਦੇ ਹੋ ਨਾ ਬਾਈ।
ਕੱਲ੍ਹ ਨਹੀਂ ਪੈਣਗੇ ਸਾਰੇ 'ਚ।
ਕਿਵੇਂ ਆ ਕੱਪੜਾ ਜੀ? ਕੁਆਲਿਟੀ ਕੱਪੜਾ ਪੂਰਾ।
ਕੁਆਲਿਟੀ ਦੀ ਇੱਕ ਨੰਬਰ ਦੀ
ਲੈ ਵੀ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਮਿੱਤਰੋ ਨਾ, ਦੇਖ ਵੀ ਮਿੱਤਰੋ, ਆਹ ਕੱਪੜਾ ਦਿਖਾ ਦੇ ਬਾਈ ਇੱਕ ਵਾਰੀ ਨਾ।
ਫੁੱਲ ਗਾਰੰਟੀ ਹੋਊਗੀ ਸਰ ਆਪਣੀ। ਹੁਣ ਮੰਨ ਲਓ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਮੂਹਰੇ, ਹੁਣ ਇਹ ਚੀਜ਼ ਦਾ ਬਹੁਤ ਟ੍ਰੈਂਡ ਹੈ।
ਇਹ ਵੀ ਆਹ ਆਈਟਮਾਂ ਨੇ ਜੀ ਵਿਆਹਾਂ ਵਾਲੀਆਂ ਨਾ, ਬਣਵਾ ਲਓ ਬਾਈ ਇੱਕ ਇੱਕ ਸਾਰੇ ਜਣੇ ਆਪਦੇ ਵਾਸਤੇ। ਠੀਕ ਹੈ ਜੀ।
ਉਸ ਤੋਂ ਬਾਅਦ ਕੁੜਤਾ ਪਜਾਮਾ ਗੀਜ਼ਾ ਕਾਟਨ 'ਚ, ਪੇਪਰ ਕਾਟਨ 'ਚ, ਸੀਆਰਾਮ ਰੈਮਡ,
ਹਾਂਜੀ। ਲੈ ਵੀ ਵਿਆਹਾਂ ਦਾ ਟਾਈਮ ਆਗਾ ਤੇ ਦੇਖ ਸਕਦੇ ਹੋ ਬਾਈ, ਜੇ ਤੁਸੀਂ ਹਲਦੀ ਵਾਲਾ ਰੈਡੀ ਕਰਵਾਉਣਾ ਚਾਹੁੰਦੇ ਹੋ ਬਾਈ ਤਾਂ ਇਹ ਵੀ ਦੇਖ ਸਕਦੇ ਹੋ।
ਇਹਦੇ ਨਾਲ
ਲੈ ਵੀ ਮਿੱਤਰੋ, ਪਹੁੰਚੇ ਹੋਏ ਬਾਈ ਆਪਾਂ ਕੱਟ ਐਂਡ ਸਟਿਚ ਟੇਲਰ ਸ਼ਹਿਰ ਮਲੇਰਕੋਟਲਾ ਦੇ ਵਿੱਚ। ਬਾਈ ਇੱਥੋਂ ਸਮਿਆਏ ਹੋਏ ਕੱਪੜੇ ਤੁਹਾਡੇ ਜਚਣਗੇ ਤੇ ਫਿੱਟ ਆਉਣਗੇ। ਬਾਈ ਜੀ ਹਰੇਕ ਤਰ੍ਹਾਂ ਦਾ ਕੰਮ ਕਰਦੇ ਨੇ ਬਾਈ ਕੱਪੜਿਆਂ ਦੇ ਵਿੱਚ ਨਾ। ਬਾਕੀ ਆਪਾਂ ਬਾਈ ਤੋਂ ਪੁੱਛਦੇ ਹਾਂ ਵੀ ਕਿੰਨਾ ਟਾਈਮ ਹੋ ਗਿਆ, ਕੱਪੜਾ ਵੀ ਆ ਤੇ ਦਰਜੀ ਵੀ ਨੇ, ਯਾਨੀ ਕਿ ਬਾਈ ਤੁਸੀਂ ਕੱਪੜਾ ਇੱਥੋਂ ਲੈ ਕੇ ਕੱਪੜਾ ਸਮਿਆ ਕੇ ਪਾ ਸਕਦੇ ਹੋਗੇ। ਸੀਜ਼ਨ ਹੈਗਾ ਵਿਆਹਾਂ ਦਾ, ਆ ਜਾਓ ਬਾਈ ਛੇਤੀ ਛੇਤੀ ਸ਼ਹਿਰ ਮਲੇਰਕੋਟਲੇ ਦੇ ਵਿੱਚ ਆ ਜਾਓ। ਲੈ ਵੀ ਮਿੱਤਰੋ ਆ ਜਾਓ, ਆਪਾਂ ਕਰ ਦਿਆਂਗੇ ਬਾਈ ਜੀ ਨਾਲ ਗੱਲਬਾਤ ਵੀ ਬਾਈ ਜੀ ਕੋਲੇ ਕਿਹੜਾ ਕਿਹੜਾ ਕੱਪੜਾ ਤੇ ਤੁਸੀਂ ਕੱਪੜਾ ਸਮਿਆ ਵੀ ਸਕਦੇ ਹੋਗੇ, ਜਿਹੜੀ ਮੇਨ ਗੱਲ ਆ, ਯਾਨੀ ਕਿ ਇੱਕੋ ਦੁਕਾਨ ਦੇ ਵਿੱਚ ਸਾਰੀਆਂ ਸਹੂਲਤਾਂ। ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ ਸਰ। ਬਹੁਤ
ਠੀਕ ਆ ਬਾਈ ਜੀ, ਦੱਸੋ ਬਾਈ ਜੀ ਆਪਣੇ ਕੋਲੇ ਕੀ ਕੀ ਹੁੰਦਾ ਆਪਣੇ ਕੋਲੇ ਜੀ?
ਆਪਣੇ ਕੋਲੇ ਹਰ ਇੱਕ ਚੀਜ਼ ਮਿਲ ਜੂ ਜੀ। ਕੁੜਤਾ ਪਜਾਮਾ ਹੋ ਗਿਆ, ਪੈਂਟ ਸ਼ਰਟ ਹੋ ਗਈ, ਚੈੱਕ ਸ਼ਰਟ ਹੋ ਗਈ, ਲਾਈਨਿੰਗ ਹੋ ਗਈ।
ਹਾਂਜੀ। ਹਾਂਜੀ, ਠੀਕ ਹੈ ਜੀ।
ਜਿਵੇਂ ਹੁਣ ਅੱਜ ਕੱਲ੍ਹ ਚੱਲਦਾ ਹੰਡਰ ਸ਼ਰਟ ਦਾ ਚੱਲਦਾ ਸੀਜ਼ਨ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦੇ ਨੂੰ ਜੀ?
ਮੈਨੂੰ ਇਹ ਕੰਮ ਦੁਕਾਨ ਕਰੀ ਨੂੰ ਤਾਂ ਹੋ ਗਏ 6 ਸਾਲ, ਕੰਮ ਕਰਦੇ ਨੂੰ ਹੋ ਗਏ ਮੈਨੂੰ 20 ਸਾਲ, 20 ਸਾਲ ਹੋ ਗਏ।
ਹਾਂਜੀ, 20 ਸਾਲ, ਯਾਨੀ ਕਿ ਬਾਈ ਜੀ ਪੁਰਾਣਾ ਦਰਜੀ ਹੈ ਇੱਕ ਤਾਂ।
ਇੱਕ ਆਹ ਦੇਖੋ, ਆਹ ਚੀਜ਼ ਹੁੰਦੀ ਹੈ ਜਿਹੜੀ ਹੰਡਰ ਸ਼ਰਟ ਚੱਲਦੀ ਹੈ ਅੱਜ ਕੱਲ੍ਹ, ਫੋਰ ਪਾਕਟ ਵਾਲੀ, ਬਹੁਤ ਟਰੈਂਡ ਦੇ ਵਿੱਚ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਕੱਪੜਾ ਵੀ ਇਹੀ ਹੁੰਦਾ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ, ਰੇਟ ਵੀ ਆਪਣਾ ਹਾਂ ਮੂਸੇ ਵਾਲੇ ਦੇ, ਮੂਸੇ ਵਾਲੇ ਉਹੀ ਚੀਜ਼ ਹੁੰਦੀ ਹੈ ਜੀ ਇਹ
ਠੀਕ ਹੈ ਜੀ। ਠੀਕ ਹੈ। ਜਿਹੜੀ ਮੂਸੇ ਵਾਲੇ ਦੇ ਪਾਈ ਹੁੰਦੀ ਮਲਾ ਉਹ ਚੀਜ਼ ਤਾਂ ਨੇ। ਹਾਂ, ਲੈ ਵੀ ਆ ਜਾਓ ਮਿੱਤਰੋ, ਮੂਸੇ ਵਾਲੇ ਦੇ ਫੈਨ ਬਾਈ ਦੇਖ ਸਕਦੇ ਹੋ, ਯਾਨੀ ਕਿ ਤੁਸੀਂ ਇਹ ਉਹ ਸ਼ਰਟ ਵੀ ਬਣਵਾ ਸਕਦੇ ਹੋ ਨਾ ਬਾਈ ਜੀ।
ਜੀ।
ਹੋਰ ਜੀ ਕੀ ਕੀ ਆਪਣੇ ਕੋਲ ਇਸ ਤੋਂ ਇਲਾਵਾ ਜੀ?
ਉਸ ਤੋਂ ਬਾਅਦ ਆਹ ਆ ਜੂਗੀ ਹਲਕੀ ਲਾਈਨਿੰਗ ਆ ਜੂਗੀ ਜੀ, ਜਿਵੇਂ ਕੋਟ ਦੇ ਨੀਚੇ ਦੀ ਕੋਈ ਆਫਿਸ ਦੇ ਵਿੱਚ ਪਾਉਣ ਵਾਸਤੇ ਸ਼ਰਟ ਆ ਜੂਗੀ, ਉਹ ਚੀਜ਼ ਆ ਜਾਣਗੀਆਂ।
ਹਾਂਜੀ ਹਾਂਜੀ, ਠੀਕ ਹੈ ਜੀ। ਜਿਵੇਂ ਆ ਵੀਰਾਂ ਮੈਂ ਦੇਖ ਰਿਹਾ ਸੀਗਾ ਵੀ ਕੱਪੜਾ ਜਾਂ ਘੈਂਟ ਬਹੁਤ ਆ ਨਾ ਕੱਪੜਾ ਆਫਿਸ ਲੁੱਕ ਵਾਸਤੇ ਨਾ।
ਹਾਂ, ਇਹ ਚੀਜ਼ ਆ ਜੂ। ਇਹ ਆਫਿਸ ਲੁੱਕ ਵਾਸਤੇ ਚੀਜ਼ਾਂ ਵਧੀਆ ਨੇ ਜੀ ਇਹ।
ਦੇਖਿਓ ਮਾੜਾ ਜਿਹਾ ਦਿਖਾਇਓ ਖੋਲ ਕੇ। ਲੈ ਮਿੱਤਰੋ ਆ ਜਾਓ ਬਾਈ, ਜਿਹੜੇ ਮੇਰੇ ਵੀਰ ਨਾ ਫਾਰਮਲ ਪਾਉਣ ਦੇ ਸ਼ੌਕੀਨ ਨੇ।
ਲਓ ਜੀ, ਇਹ ਕੋਟ ਦੇ ਨੀਚੇ ਵੀ ਪੈ ਜਾਂਦੀ ਹੈ ਸਰ ਇਹ, ਉਹ ਚੀਜ਼ਾਂ ਨੇ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਕੱਲ੍ਹ ਨਹੀਂ ਪੈਣਗੇ ਸਾਰੇ 'ਚ।
ਕਿਵੇਂ ਆ ਕੱਪੜਾ ਜੀ? ਕੁਆਲਿਟੀ ਕੱਪੜਾ ਪੂਰਾ।
ਕੁਆਲਿਟੀ ਦੀ ਇੱਕ ਨੰਬਰ ਦੀ
ਲੈ ਵੀ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਈ ਮਿੱਤਰੋ ਨਾ, ਦੇਖ ਸਕਦੇ।
ਫੁੱਲ ਗਾਰੰਟੀ ਹੋਊਗੀ ਸਰ ਆਪਣੀ।
ਠੀਕ ਹੈ ਜੀ। ਰੇਟ ਕਿਵੇਂ ਰਹਿੰਦਾ ਹੁੰਦਾ ਆਪਣੇ ਕੱਪੜੇ ਦਾ ਇੱਕ?
ਰੇਟ ਸਰ ਮਾਰਕੀਟ ਨਾਲੋਂ ਵੀ ਅੱਧਾ ਹੁੰਦਾ ਆਪਣਾ, ਰੇਟ ਦਾ ਬਹੁਤ ਫਰਕ ਹੈ।
ਅੱਛਾ ਜੀ। ਲੈ ਵੀ ਮਾਰਕੀਟ ਨਾਲ ਬਾਈ ਕਹਿੰਦਾ ਵੀ ਅੱਧਾ ਹੁੰਦਾ ਗਾ ਨਾ। ਹੋਰ ਜੀ ਜਿਵੇਂ ਅੱਗੇ ਆਹ ਚੀਜ਼ਾਂ ਆ ਗਈਆਂ ਜੀ ਇਹ ਜੀ।
ਇੱਕ ਇਹ ਚੀਜ਼ਾਂ ਆ ਗਈਆਂ ਜੀ, ਇਹ ਜਾਕਟਾਂ ਬਣਦੀਆਂ ਨੇ, ਅਚਕਨ ਬਣਦਾ ਇਹਨਾਂ ਦਾ, ਉਹ ਚੀਜ਼ ਵਾਸਤੇ ਹੈ ਇਹ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਚੀਜ਼ ਵੀ ਬਹੁਤ ਚੱਲਦੀ ਹੈ ਹੁਣ। ਆਹ ਦੇਖ ਲਓ, ਤੁਹਾਨੂੰ ਮੈਂ ਦਿਖਾਉਣਾ।
ਹਾਂ ਜੀ, ਇਹ ਵੀ ਦਿਖਾ ਦਈਏ ਬਾਈ, ਦੇਖ ਸਕਦੇ ਹੋ ਕਿ ਜਿਹੜੇ ਮੇਰੇ ਵੀਰ ਨਾ ਫੈਂਸੀ ਜਾਂ ਪਾਉਣ ਦੇ ਸ਼ੌਕੀਨ ਨੇ।
ਲਓ ਜੀ, ਇੱਕ ਆਹ ਚੀਜ਼ ਆ ਜਾਂਦੀ ਹੈ, ਦੇਖੋ
ਦੇਖੋ ਕੱਪੜਾ ਬਾਈ, ਕੱਪੜਾ ਬਹੁਤ ਘੈਂਟ ਆ।
ਇਹ ਜਾਕਟ ਹੋ ਗਈ, ਜਿਵੇਂ ਅਚਕਨ ਹੋ ਗਈ, ਉਹ ਚੀਜ਼ ਵਾਸਤੇ ਬਣਦੇ ਆ ਜੀ ਇਹ।
ਠੀਕ ਹੈ ਜੀ। ਹਾਂ, ਸਹੀ ਗੱਲ ਆ ਬਈ। ਤੇ ਇੱਕ ਉਹ ਚੀਜ਼ ਪਈ ਆ ਉੱਪਰਲੀ ਸਾਈਡ ਜੀ, ਇਹ ਕਿਵੇਂ ਜੀ?
ਇਹ ਚੀਜ਼ ਤਾਂ ਬਹੁਤ ਟਰੈਂਡ 'ਚ ਹੈ ਜੀ ਹੁਣ।
ਹਾਂਜੀ, ਦਿਖਾਈ ਉਹ ਮਾੜਾ ਜਿਹਾ ਇੱਕ ਚੀਜ਼ ਜੀ ਮੈਨੂੰ।
ਇਹ ਚੀਜ਼ ਦੇ ਵਿੱਚ ਤਾਂ ਆਹ ਲਓ,
ਹਾਂ, ਇਹਦਾ ਬਣਦਾ ਕੀ ਹੁੰਦਾ ਵੈਸੇ ਜੇ ਆਪਾਂ ਇਹਦੀ ਗੱਲ ਬਾਤ?
ਇਹਦਾ ਕੁੜਤਾ ਵੀ ਬਣਦਾ ਜੀ, ਜਾਕਟ ਵੀ ਬਣਦੀ ਹੈ, ਅਚਕਨ ਵੀ ਬਣਦਾ ਇਹਦਾ।
ਪਿੱਛੇ ਹੋ ਜਾ ਮਾੜਾ ਜਿਹਾ, ਪਿੱਛੇ ਹੋ ਜਾ। ਹਾਂ ਜੀ। ਠੀਕ ਹੈ ਜੀ। ਲੈ ਵੀ ਮਿੱਤਰੋ, ਆਹ ਕੱਪੜਾ ਦਿਖਾ ਦੇ ਬਾਈ ਇੱਕ ਵਾਰੀ ਹਨਾ।
ਜਿਵੇਂ ਹੁਣ ਮੰਨ ਲਓ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਮੂਹਰੇ ਹੁਣ, ਇਹ ਚੀਜ਼ ਦਾ ਬਹੁਤ ਟਰੈਂਡ ਹੈ। ਰਾਤ ਦੇ ਫੰਕਸ਼ਨ 'ਤੇ ਬਹੁਤ ਹੀ ਸੋਹਣਾ ਲੱਗਦਾ ਜੀ ਇਹ ਚੀਜ਼।
ਸਹੀ ਗੱਲ ਆ, ਚਮਕੂਗਾ ਨਾਲੇ ਨਾ ਦੋ।
ਪੂਰਾ ਜੀ ਪੂਰਾ, ਦੂਰੋਂ ਹੀ ਪਤਾ ਲੱਗੂ ਵੀ ਬੰਦਾ ਆ ਗਿਆ।
ਠੀਕ ਹੈ, ਸਹੀ ਗੱਲ ਹੈ ਮਿੱਤਰੋ, ਦੇਖ ਸਕਦੇ ਹੋ ਬਈ ਇਹ ਵੀ ਚੀਜ਼ ਤੁਸੀਂ ਰੈਡੀ ਕਰਵਾ ਸਕਦੇ ਹੋ ਉਹਨਾਂ ਤੋਂ।
ਹਾਂ, ਇਹਦੇ ਵਿੱਚ ਆਪਣੇ ਲਈ ਮੰਨ ਲਓ ਕਲਰ ਮਿਲ ਜਾਣਗੇ, ਹਲਦੀ ਵਾਲਾ ਕਲਰ, ਮਹਿੰਦੀ ਵਾਲਾ ਕਲਰ ਵੀ ਇਹਦੇ ਵਿੱਚ ਮਿਲ ਜੂਗਾ।
ਠੀਕ ਹੈ ਜੀ। ਹਾਂਜੀ, ਹਾਂ,
ਆਹ ਉਹਦੇ ਵਾਲੇ ਆ ਗਏ ਮਹਿੰਦੀ ਵਾਲੇ।
ਆਹ ਚੱਕਿਓ, ਹਲਦੀ ਵਾਲਾ ਚੱਕਿਓ ਬਈ। ਹਲਦੀ ਵਾਲਾ ਨਾ ਅੱਜ ਕੱਲ੍ਹ ਉਹ ਆ ਨਾ ਜ਼ਿਆਦਾ ਟ੍ਰੈਂਡ ਦੇ ਵਿੱਚ ਹੈਗਾ ਨਾ।
ਬਹੁਤ ਬਹੁਤ ਟਰੈਂਡ ਹੈ ਜੀ ਇਹ ਚੀਜ਼ ਦਾ।
ਸੋਹਣਾ ਬਹੁਤ ਲੱਗਦਾ ਹੁੰਦਾ ਪਾਇਆ ਹੋਇਆ ਬਈ ਇਹ ਨਾ।
ਲਓ ਜੀ ਸਰ,
ਬਣਾਉਂਗੇ ਤੁਸੀਂ ਇੱਥੇ ਹੀ ਬਈ ਇਹਨੂੰ ਸਾਰਾ ਕੁਝ?
ਆਪਣਾ ਸਾਰਾ ਖੁਦ ਬਣਾਉਂਦੇ ਆ ਜੀ, ਕਾਰੀਗਰ ਹੈਗੇ ਨੇ ਆਪਣੇ ਕੋਲੇ, ਆਪਾਂ ਖੁਦ ਬਣਾਉਂਦੇ ਆ।
ਠੀਕ ਹੈ ਜੀ, ਇੱਥੇ ਹੀ ਬਣਾਉਣਾ। ਲੈ ਵੀ ਕਾਰੀਗਰ ਹੈਗੇ ਨੇ ਸਾਰੇ ਬਈ, ਦੇਖ ਸਕਦੇ ਹੋ, ਸਾਰਾ ਕੁਝ ਇੱਥੇ ਹੀ ਰੈਡੀ ਹੁੰਦਾ ਹਨਾ। ਇਹ ਵੀ ਆਹ ਆਈਟਮਾਂ ਨੇ ਜੀ ਵਿਆਹਾਂ ਵਾਲੀਆਂ ਨਾ, ਬਣਵਾ ਲਓ ਬਾਈ ਇੱਕ ਇੱਕ ਸਾਰੇ ਜਣੇ ਆਪਦੇ ਵਾਸਤੇ। ਹੋਰ ਕੀ ਹੈ ਇਸ ਤੋਂ ਇਲਾਵਾ ਜੀ, ਜੇ ਆਪਾਂ ਇੱਧਰ ਆ ਜਾਈਏ ਆਪਾਂ?
ਇਸ ਤੋਂ ਇਲਾਵਾ ਆਪਣੇ ਲਵੇ ਚੈੱਕ ਸ਼ਰਟ ਆ ਜੂਗੀ ਜੀ, ਇਹ ਵੀ ਕੰਪਨੀ ਦੀ ਹੈ, ਆਪਣੇ ਲਵੇ ਲੋਕਲ ਨਹੀਂ ਹੋਊਗੀ ਸਰ।
ਠੀਕ ਹੈ ਜੀ, ਹਲਟਾ, ਠੀਕ ਆ।
ਉਸ ਤੋਂ ਬਾਅਦ ਆਪਣੇ ਲਵੇ ਮੰਨ ਲਓ ਵੀ ਕੋਟ ਪੈਂਟ ਦਾ ਕੱਪੜਾ ਆ ਜਾਊਗਾ।
ਕੋਟ ਪੈਂਟ ਜਿਵੇਂ ਆਹ ਆ ਗਏ ਸਾਰੇ ਪੈਂਟਾਂ ਵਾਲਾ ਕੱਪੜਾ, ਕੋਟ ਪੈਂਟ ਦਾ ਕੱਪੜਾ ਆ ਗਿਆ ਜੀ।
ਹਾਂਜੀ, ਇਹ ਸਾਰਾ ਕੋਟ ਪੈਂਟ ਦਾ ਆ ਜਾਊਗਾ ਜੀ ਇਹ।
ਠੀਕ ਹੈ ਜੀ।
ਉਸ ਤੋਂ ਬਾਅਦ ਕੁੜਤਾ ਪਜਾਮਾ ਗੀਜ਼ਾ ਕਾਟਨ 'ਚ, ਪੇਪਰ ਕਾਟਨ 'ਚ, ਸੀਆਰਾਮ, ਰੈਮਡ, ਹਰ ਇੱਕ ਚੀਜ਼ ਮਿਲ ਜੂ ਸਰ।
ਹਾਂਜੀ। ਹਰੇਕ ਤਰ੍ਹਾਂ ਦੀ ਚੀਜ਼ ਮਿਲ ਜੂ।
ਉਸ ਤੋਂ ਬਾਅਦ ਆਪਣੇ ਲਵੇ ਮੰਨ ਲਓ ਇਹ ਚੀਜ਼ ਆ ਜੂ, ਤੁਹਾਨੂੰ ਮੈਂ ਦਿਖਾਣਾ।
ਦਿਖਾ ਦਿਓ ਜੀ, ਵੈਰਾਈਟੀ ਬਹੁਤ ਆ ਬਾਈ ਜੀ ਕੋਲੇ ਜੀ।
ਇੱਕ ਤਾਂ ਆਹ ਚੀਜ਼ ਆ ਜੂਗੀ, ਇਹ ਜਾਕਟਾਂ ਬਣਦੀਆਂ ਨੇ ਸਰ, ਕੋਟ ਬਣਦੇ ਨੇ ਇਹਦੇ, ਬਲੇਜ਼ਰ ਬਣਦੇ ਨੇ, ਉਹ ਚੀਜ਼ਾਂ ਨੇ ਜੀ।
ਹਾਂ, ਠੀਕ ਹੈ ਜੀ। ਬਲੇਜ਼ਰ ਵਗੈਰਾ ਜੋ ਆ, ਬਲੇਜ਼ਰ ਵਗੈਰਾ ਬਣਦੇ ਨੇ। ਹਾਂਜੀ, ਪਲੇਨ ਚ ਆ ਜੂਗੀ।
ਆਹ ਪਲੇਨ ਦੇ ਵਿੱਚ ਆ ਜੂ ਸਰ। ਆਹ ਇੱਕ ਚੀਜ਼ ਆ ਜੂ, ਜਿਵੇਂ ਇਹਦਾ ਲੌਂਗ ਕੋਟ ਵੀ ਬਣ ਜਾਂਦਾ, ਜੈਕਟ ਵੀ ਬਣਦੀ ਹੈ, ਬਹੁਤ ਵਧੀਆ ਚੀਜ਼ ਹੈ ਇਹ, ਹੈਵੀ ਦੇ ਵਿੱਚ ਹੈ ਕੱਪੜਾ ਇਹ।
ਹਾਂਜੀ, ਹਾਂ, ਠੀਕ ਹੈ ਜੀ।
ਉਸ ਤੋਂ ਬਾਅਦ ਆ ਜੂ ਆਪਣੇ ਲਵੇ ਕੁੜਤੇ ਪਜਾਮੇ ਦਾ ਜੀ, ਇਹ ਕੁੜਤੇ ਪਜਾਮੇ ਦਾ ਆ ਜੂਗਾ।
ਇਹ ਕੁੜਤੇ ਪਜਾਮੇ ਵਾਲੇ ਆ ਗਏ ਨਾ, ਦਿਖਾਇਓ ਮਾੜਾ ਜਿਹਾ ਉੱਪਰੋਂ ਆ ਇੱਕ ਜਿਹੜੇ ਕਲਰਫੁੱਲ ਦੇ ਨੇ ਆਪਣੇ ਇਹ।
ਆਹ ਲਓ, ਇਹ ਸਰ ਸੀਆਰਾਮ ਦਾ ਕੱਪੜਾ ਜੀ ਇਹ।
ਲੈ ਵੀ ਮਿੱਤਰੋ, ਮਲੇਰਕੋਟਲਾ ਹੈਗਾ ਇਹ। ਮਲੇਰਕੋਟਲਾ ਬਾਈ ਖਾਸ ਕਰਕੇ ਨਾ ਕੱਪੜੇ ਵਾਸਤੇ ਜਾਣਿਆ ਜਾਂਦਾ ਨਾ।
ਆਹ ਲਓ ਸਰ, ਕੱਪੜੇ ਵਾਸਤੇ ਜੀ ਬਹੁਤ।
ਤੇ ਬਾਈ ਤੁਹਾਨੂੰ ਇੱਥੇ ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਉਹ ਚੀਜ਼ ਬਾਈ ਜਿਹੜੀ ਵੀ ਚੀਜ਼ ਤੁਸੀਂ ਇੱਥੇ ਦਿਖਾ ਦੋਗੇ, ਫੋਟੋ ਦਿਖਾ ਦਿਓ, ਤੁਹਾਨੂੰ ਉਹ ਚੀਜ਼ ਮਿਲ ਜੂਗੀ।
ਲਓ ਸਰ, ਇਹਦੀ ਕਲਰ ਚੁਆਇਸ ਬਹੁਤ ਮਿਲੂਗੀ ਜੀ ਕੁੜਤੇ ਪਜਾਮੇ ਦਾ ਸਰ।
ਬਣਾ ਵੀ ਦੇਣਗੇ ਤੇ ਕੱਪੜਾ ਮਿਲ ਜੂਗਾ ਜੀ। ਇਹ ਕੁੜਤਾ ਪਜਾਮਾ ਹੀ ਹੈ ਵੀ, ਇਹ ਵੀ ਕੁੜਤੇ ਪਜਾਮੇ ਦਾ ਕੱਪੜਾ ਵੀ ਦੇ ਸਕਦੇ ਹੋ ਨਾ।
ਇਹਦੇ ਕਾਟਨ ਦੀ ਕੋਈ ਵੀ ਗਾਰੰਟੀ ਨਹੀਂ ਦਿੰਦਾ, ਆਪਾਂ ਇਹਦੀ ਗਾਰੰਟੀ ਦਿੰਦੇ ਆ ਕੱਪੜੇ ਦੀ।
ਕਿਵੇਂ ਗਾਰੰਟੀ, ਕਿੱਦਾਂ ਦੀ ਗਾਰੰਟੀ ਦਿਓ?
ਰੰਗ ਫੇਟ ਹੋ ਗਿਆ, ਪੀਸ ਵਾਪਸ ਦੇ ਜਿਓ ਮੈਨੂੰ।
ਹਾਂਜੀ, ਠੀਕ ਹੈ ਜੀ।
ਹੋਰ ਦੱਸੋ, ਬੋਰ ਆ ਗਿਆ ਤਾਂ ਹੈਗੀ ਹੋਈ ਹੈ ਨਹੀਂ, ਮੇਨ ਰੰਗ ਦੀ ਹੁੰਦੀ ਆ, ਆਪਾਂ ਰੰਗ ਦੀ ਵੀ ਗਾਰੰਟੀ ਦਿੰਦੇ ਆ,
ਬੋਰਾ ਆ ਗਿਆ ਜੀ। ਅੱਛਾ ਜੀ, ਹਾਂ, ਠੀਕ ਹੈ ਜੀ। ਲੈ ਵੀ ਮਿੱਤਰੋ, ਰੰਗ ਨਹੀਂ ਜਾਊਗਾ ਨਾ, ਜਿਹੜੀ ਮੇਨ ਗੱਲ ਹੈਗੀ।
ਰੰਗ ਦੀ ਫੁੱਲ ਗਾਰੰਟੀ ਹੋਊਗੀ ਸਰ।
ਹਾਂ ਜੀ, ਹਾਂ ਜੀ।
ਕਹਿੰਦੇ ਨੇ ਡਾਰਕ ਰੰਗ ਦੇ ਵਿੱਚੋਂ ਰੰਗ ਨਿਕਲਦਾ ਲੋਡ, ਇਸ ਤੋਂ ਵੱਧ ਡਾਰਕ ਕੀ ਹੋਊਗਾ ਜੀ।
ਸਹੀ ਗੱਲ ਹੈ ਜੀ।
ਆਹ ਲੈ ਜਾਓ, ਇਹ 'ਚੋਂ ਰੰਗ ਨਿਕਲ ਗਿਆ ਮੇਰੇ ਲਵੇ ਸਿੱਟ ਜਾਓ।
ਠੀਕ ਹੈ ਜੀ।
ਕਿੰਨੇ ਰੁਪਏ ਦਾ ਬਣ ਜੂਗਾ ਇਹ ਕੁੜਤਾ ਪਜਾਮਾ ਜਾਂ ਆਪਾਂ ਇਹਦੀ ਗੱਲ?
ਇਹ ਤੁਹਾਡਾ ਵੱਧ ਤੋਂ ਵੱਧ 2000 2200 ਦੇ ਵਿੱਚ ਵਿੱਚ ਤਿਆਰ ਹੋ ਜਾਊਗਾ ਕੰਪਲੀਟ।
ਠੀਕ ਹੈ ਜੀ, ਕੰਪਲੀਟ ਜਮੀ ਸਮਿਆਈ ਸਮੂਈ ਲਾ ਕੇ।
ਕੰਪਲੀਟ ਸਰ, ਕੰਪਲੀਟ ਸਿਲਾਈ ਸਾਥ।
ਲੈ ਵੀ 2200 ਰੁਪਏ ਦੇ ਵਿੱਚ ਰੈਡੀ ਹੋ ਜੂ ਪੂਰਾ, ਦੇਖ ਸਕਦੇ ਹੋ ਬਾਈ। ਕੁਆਲਿਟੀ ਚੰਗੀ ਹੈਗੀ, ਜਿਹੜੀ ਮੇਨ ਗੱਲ ਆ ਕੁਆਲਿਟੀ ਆ ਯਾਰ ਹਨਾ, ਫੁੱਲ ਗਾਰੰਟੀ ਵਾਲਾ ਹੋਊਗਾ।
ਮਾਈ ਫੁੱਲ ਗਾਰੰਟੀ ਹੋਊਗੀ ਸਰ ਆਪਣੀ। ਨਹੀਂ ਕਾਟਨ ਦੀ ਕੋਈ ਵੀ ਗਾਰੰਟੀ ਦਿੰਦਾ ਹੈਗਾ ਅੱਜ ਕੱਲ੍ਹ। ਆਪਾਂ ਨੂੰ ਪਿੱਛੋਂ ਗਾਰੰਟੀ ਆਉਂਦੀ ਹੈ, ਆਪਾਂ ਗਾਰੰਟੀ ਦਿੰਦੇ ਹਾਂ ਕਸਟਮਰ ਨੂੰ।
ਹਾਂ, ਗਾਰੰਟੀ ਦਿੰਨੇ ਆਗੇ, ਸਹੀ ਗੱਲ।
ਬਸ ਜਿਹੜੀ ਚੀਜ਼ ਦੀ ਨਹੀਂ ਆਉਂਦੀ, ਆਪਾਂ ਕਸਟਮਰ ਨੂੰ ਕਹਿ ਦਿੰਦੇ ਹਾਂ ਜੀ ਭਈ ਇਹਦੀ ਗਾਰੰਟੀ ਨਹੀਂ।
ਠੀਕ ਹੈ ਜੀ।
ਬਸ ਇਹ ਚੀਜ਼ ਹੁੰਦੀ ਹੈ ਜੀ ਆਪਣੇ। ਉਸ ਤੋਂ ਬਾਅਦ ਆਪਣੇ ਵਾਈਟ ਦੇ ਵਿੱਚ ਦੇਖ ਲਓ, ਤੁਹਾਨੂੰ ਪਤਾ ਹੀ ਹੈ ਕਿੰਨੀ ਵੈਰਾਈਟੀ ਪਈ ਹੈ।
ਹੋਰ ਕੀ ਹੈ ਇਸ ਤਾਂ? ਵਾਈਟ ਦੇ ਵਿੱਚ ਆ ਕੇ ਬਹੁਤ ਵੈਰਾਈਟੀ ਹੈ ਨਾ ਵਾਈਟ ਦੇ ਵਿੱਚ ਹੀ।
ਉਸ ਤੋਂ ਬਾਅਦ ਆਪਣੇ ਲਈ ਮੰਨ ਲਓ ਵੀ ਰੈਮੰਡ ਦਾ ਆ ਜਾਊਗਾ, ਇਹਦੀ ਵੀ ਫੁੱਲ ਗਾਰੰਟੀ ਹੋਊਗੀ ਸਰ।
ਠੀਕ ਹੈ ਜੀ।
ਇਹ ਵੀ ਤੁਹਾਨੂੰ ਰੈਮੰਡ ਦਾ ਵੀ 2000 2200 ਦੇ ਵਿੱਚ ਕੰਪਲੀਟ ਕਰ ਦੂੰਗਾ ਵਿਦ ਸਿਲਾਈ, ਵਿਦ ਸਿਲਾਈ ਸਰ।
ਇਹ ਰੈਮੰਡ ਦਾ। ਅੱਛਾ ਜੀ, ਲੈ ਮਿੱਤਰੋ 2200 ਰੁਪਏ ਦੇ ਵਿੱਚ ਰੈਡੀ ਜਮਾ।
ਆਹ ਲੈ ਲਓ ਜੀ, ਆਹ ਸੈਫਰੋਨ ਦਾ ਆ ਜਾਊਗਾ ਜੀ, 52 ਸੈਫਰੋਨ, ਇਹ ਚੀਜ਼ ਆ ਜਾਊਗੀ ਸਰ।
ਸੈਫਰੋਨ ਦਾ ਆ ਗਿਆ ਬਾਈ ਨਾ। ਠੀਕ ਹੈ ਜੀ।
ਕਸੀਆ ਰਾਮ ਦਾ ਆ ਜਾਊਗਾ ਸਰ,
ਠੀਕ ਹੈ ਜੀ।
ਇਹ ਵੀ ਤੁਹਾਨੂੰ 2000 2200 ਦੇ ਵਿੱਚ ਕੰਪਲੀਟ ਕਰ ਦਾਂਗੇ ਵਿਦ ਸਿਲਾਈ।
ਠੀਕ ਹੈ ਜੀ। ਇੱਕ ਉਹ ਹੁੰਦਾ ਜੀ ਆਪਣਾ ਖੜਮਾ ਜਿਹਾ ਕੱਪੜਾ ਹੁੰਦਾ ਜੀ ਹਨਾ, ਇਹ ਪੇਪਰ ਕਾਟਨ ਦਾ ਮੈਂ ਸੁਣਿਆ ਸੀ ਉਹਦੇ ਬਾਰੇ।
ਉਹ ਵੀ ਮਿਲ ਜੂਗਾ ਸਰ, ਉਹ ਵੀ ਮਿਲ ਜੂ ਸਰ।
ਲੈ ਵੀ ਤੁਹਾਨੂੰ ਉਹ ਦਿਖਾਉਣੇ ਆਗੇ।
ਲਓ ਜੀ,
ਇਹ ਰਹੂ ਏਦਾਂ ਹੀ ਜਾਂ ਫਿਰ ਬਈ ਇਹਦੇ ਵਿੱਚੋਂ ਬਲ ਤਾਂ?
ਇਹ ਸਰ ਇਹ ਇਦਾਂ ਹੀ ਰਹੂਗਾ।
ਠੀਕ ਹੈ, ਬਲ ਤਾਂ ਨਹੀਂ ਪੈਂਦੇ ਮਤਲਬ ਇਹਦੇ ਵਿੱਚ?
ਨਹੀਂ ਨਹੀਂ, ਬਲ ਤਾਂ ਪੈਣਗੇ, ਮਾਵਾ ਨਹੀਂ ਨਿਕਲੂ ਇਹ ਚੋਂ, ਮਾਵਾ ਨਹੀਂ ਨਿਕਲੂ।
ਅੱਛਾ ਠੀਕ ਹੈ ਜੀ, ਮਾਵਾ ਨਹੀਂ ਨਿਕਲੂਗਾ।
ਇਹਦੇ ਵਿੱਚ ਆਪਣੇ ਲਵੇ ਕਲਰ ਵੀ ਨੇ,
ਠੀਕ ਹੈ, ਅੱਛਾ ਜੀ। ਲੈ ਮਿੱਤਰੋ ਦੇਖ ਸਕਦੇ ਹੋ ਕਿ ਪ੍ਰੈਸ ਹੋ ਕੇ ਜਾਣੀ ਕਿ ਫੇਰ ਉੱਥੇ ਦੁਬਾਰੇ ਆ ਜਾ ਕਰੂਗਾ ਹੈਂ। ਲੈ ਵੀ ਮਿੱਤਰੋ ਦੇਖ ਸਕਦੇ ਹੋ, ਕੱਪੜਾ ਇਦਾਂ ਹੀ ਖੜਾ ਹੀ ਰਹੂਗਾ ਇਹ ਜਿਵੇਂ ਹੈਗਾ ਜੀ।
ਬਸ ਉੱਥੇ ਆ ਜੂਗਾ।
ਬਾਈ ਕਹਿੰਦਾ ਵੀ ਮਾਵਾ ਨਹੀਂ ਨਿਕਲਦਾ ਇਹਦੇ ਵਿੱਚੋਂ। ਅੱਛਾ, ਇਹ 'ਚ ਆਹ ਕਲਰ ਆ ਗਿਆ ਇੱਕ ਹੈ, ਕਲਰ ਸੋਹਣਾ ਹਨਾ ਇਹ।
ਇਹ 'ਚ ਕਲਰ ਆ ਜਾਣਗੇ ਜੀ, ਇਹ 6-7 ਕਲਰ ਨੇ ਜੀ ਇਹਦੇ ਵਿੱਚ।
ਅੱਛਾ ਜੀ। ਲੈ ਵੀ ਜਿਹੜੇ ਮੇਰੇ ਵੀਰ ਨਾ ਖੜੇ ਕੁੜਤੇ ਪਜਾਮੇ ਦੇ ਸ਼ੌਕੀਨ ਨੇ, ਆ ਜਾਓ ਬਾਈ, 5-6 ਕਲਰ ਹੈਗੇ ਨੇ ਬਾਈ ਜੀ ਕੋਲੇ।
ਇਹ ਚਾਹ ਵਾਲਾ ਕਲਰ ਆ ਜਾਊ। ਲਓ ਜੀ, ਇਹ 'ਚ ਕਲਰ ਵਾਧੂ ਜੀ।
ਹਾਂ ਜੀ।
ਲਓ ਆਹ
ਬਾਕੀ ਬਾਈ ਜੀ ਫੋਟੋ ਦਿਖਾ ਦਿਓ ਯਾਰ, ਤੁਹਾਨੂੰ ਕਲਰ ਹੋਰ ਵੀ ਮਿਲ ਜਾਣਗੇ, ਮੰਗਵਾ ਵੀ ਦੇਣਗੇ ਬਾਈ, ਦੇਖ ਸਕਦੇ ਹੋ ਨਾ।
ਕਲਰ ਡਿਜ਼ਾਈਨ ਕਿਸ ਤਰ੍ਹਾਂ ਦਾ ਵੀ ਡਿਜ਼ਾਈਨ ਬਣਵਾਉਣਾ ਉਹ ਆਪਣੇ ਲਈ ਫੋਟੋ ਲਿਆਓ, ਸੇਮ ਚੀਜ਼ ਬਣ ਜੂਗੀ।
ਠੀਕ ਹੈ ਜੀ। ਬਣੇ ਹੋਏ ਹੈਗੇ ਨੇ ਆਪਣੇ ਕੋਲੇ ਇਹ ਚੀਜ਼ਾਂ ਜਾਂ ਫਿਰ ਨਹੀਂ ਹੈਗੀਆਂ ਜੀ?
ਨਹੀਂ ਫਿਲਹਾਲ ਅਜੇ ਚੱਲ ਰਿਹਾ ਕੰਮ, ਕਾਰੀਗਰ ਲੱਗੇ ਹੋਏ ਨੇ, ਬਣ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਹੋਰ ਹੋਊ ਕੋਈ ਨਾ ਕੁਝ ਬਣਿਆ ਹੋਇਆ, ਬਣਿਆ ਹੋਇਆ ਦਿਖਾਓ ਸਾਨੂੰ ਕੁਝ।
ਹਾਂ ਹਾਂ, ਬਣਿਆ ਹੋਇਆ ਤੁਹਾਨੂੰ ਦਿਖਾ ਦਿੰਦੇ ਹਾਂ, ਕੋਈ ਨਹੀਂ।
ਲੈ ਵੀ ਆ ਜਾਓ ਬਈ, ਤੁਹਾਨੂੰ ਆਪਾਂ ਹੁਣ ਦਿਖਾਉਣੇ ਆਗੇ ਵੀ ਬਾਈ ਜੀ ਬਣਾਉਂਦੇ ਕਿਵੇਂ ਨੇ ਤੇ ਬਣਦਾ ਕਿਵੇਂ ਦਾ ਨਾ, ਸਾਰਾ ਕੁਝ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਲੈ ਮਿੱਤਰੋ ਕੱਪੜਾ ਤਾਂ ਤੁਸੀਂ ਦੇਖ ਲਿਆ ਤੇ ਉਹ ਬਾਈ ਜੀ ਬਣਦਾ ਇੱਥੇ ਆ, ਯਾਨੀ ਕਿ ਇੱਥੇ ਸਾਰਾ ਕੁਝ ਹੁੰਦਾਗਾ ਤੇ ਬਾਈ ਦਾ ਸਾਰਾ ਕੰਮ ਜਿਹੜਾ ਆਪਦਾ ਗਾ, ਗੱਲਬਾਤ ਕਰ ਦਿਆਂਗੇ। ਹਾਂਜੀ ਬਾਈ ਜੀ ਦੱਸੋ ਇਹਦੇ ਬਾਰੇ ਦੱਸੋ ਹੁਣ ਜੀ।
ਇਹ ਉਹ ਹੈ ਜਿਹੜਾ ਤੁਹਾਨੂੰ ਮੈਂ ਨੀਚੇ ਕੱਪੜਾ ਦਿਖਾਇਆ ਸੀ,
ਠੀਕ ਹੈ ਜੀ। ਲੈ ਮਿੱਤਰੋ ਉੱਥੇ ਕੱਪੜਾ ਲੱਗਦਾ ਹੋਰ ਸੀ ਤੇ ਬਣ ਕੇ ਨਾ ਬਾਈ ਜੀ ਚਾਰ ਚੰਦ ਲੱਗ ਜਾਂਦੇ ਨੇ, ਦੇਖ ਸਕਦੇ ਹੋ ਬਾਈ।
ਉਹ ਚੀਜ਼ ਹੈ। ਇਹ ਦੇਖੋ, ਨਾਲ ਇਹਦੇ ਆਹ ਚੀਜ਼ ਬਣਦੀ ਹੈ, ਸਲਵਾਰ ਬਣ ਜਾਂਦੀ ਹੈ ਜੀ।
ਠੀਕ ਹੈ ਜੀ, ਸਲਵਾਰ ਟਾਈਪ ਹੋ ਜਾਂਦਾ ਜੀ।
ਜਿਹੜੀ ਚੱਲਦਾ ਅੱਜ ਕੱਲ੍ਹ, ਇਹੀ ਚੀਜ਼ ਬਹੁਤ ਟਰੈਂਡ ਦੇ ਵਿੱਚ ਹੈ।
ਠੀਕ ਹੈ ਜੀ। ਲੈ ਵੀ ਮਿੱਤਰੋ ਦੇਖ ਸਕਦੇ ਹੋਗੇ ਬਣ ਕੇ ਚੀਜ਼ ਇਦਾਂ ਦੀ ਲੱਗਦੀ ਹੈਗੀ।
ਇਹਦੇ ਵਿੱਚ ਇੱਕ ਫਿਰ ਵਾਈਟ ਆ ਜਾਂਦਾ ਜੀ,
ਇਹੀ ਵਾਈਟ ਦੇ ਵਿੱਚ ਆ ਗਿਆ।
ਇਹ ਵਾਈਟ ਦੇ ਵਿੱਚ ਆ ਗਿਆ ਜੀ।
ਲੈ ਵੀ ਸੇਮ ਦੇਖ ਸਕਦੇ ਹੋ ਬਾਈ ਜੀ ਵਾਈਟ ਦੇ ਵਿੱਚ ਨਾ, ਇਹ ਬਾਈ ਜੀ ਦਾ ਆਪਦਾ ਰੈਡੀ ਕੀਤਾ ਹੋਇਆ ਸਾਰਾ ਹੀ।
ਜੀ ਆਪ ਦਾ ਰੈਡੀ ਕਰਿਆ ਜੀ ਸਾਰਾ ਕੁਛ, ਉਰੀ ਬਣਦਾ ਸਾਰਾ ਕੁਛ, ਕੋਟ ਪੈਂਟ ਜੋ ਵੀ ਬਣਦਾ ਸਾਰਾ ਕੁਛ ਬਣਦਾ ਜੀ।
ਠੀਕ ਹੈ ਜੀ, ਜਾਣੀ ਕਿ ਇੱਥੇ ਹੀ ਹੁੰਦਾ ਸਾਰਾ ਕੁਝ ਜੋ ਵੀ ਹੁੰਦਾ ਹੈ। ਹਾਂਜੀ ਠੀਕ ਹੈ ਜੀ। ਤੇ ਅੱਗੇ ਆ ਬਾਈ ਜੀ ਹਲਦੀ ਵਾਲਾ ਕੰਮ ਆ ਗਿਆ ਨਾ।
ਹਾਂਜੀ, ਇਹ ਆ ਗਿਆ ਜੀ ਇੱਕ।
ਲੈ ਵੀ ਵਿਆਹਾਂ ਦਾ ਟਾਈਮ ਆਗਾ ਤੇ ਦੇਖ ਸਕਦੇ ਹੋ ਬਾਈ, ਜੇ ਤੁਸੀਂ ਹਲਦੀ ਵਾਲਾ ਰੈਡੀ ਕਰਵਾਉਣਾ ਚਾਹੁੰਦੇ ਹੋ ਬਾਈ, ਤਾਂ ਇਹ ਵੀ ਦੇਖ ਸਕਦੇ ਹੋ।
ਇਹਦੇ ਨਾਲ ਆਹ ਚੀਜ਼ ਪਜਾਮਾ ਵੀ ਬਣ ਜਾਂਦਾ ਜੀ, ਪੈਂਟ ਮਾਗ ਵੀ ਬਣ ਜਾਂਦਾ, ਅਤੇ ਜੋ ਮਰਜ਼ੀ ਕਰਵਾ ਲਓ।
ਹਾਂਜੀ, ਠੀਕ ਹੈ ਜੀ, ਜੋ ਮਰਜ਼ੀ ਰੈਡੀ ਕਰਾ ਲਈ ਆਪਾਂ। ਠੀਕ ਹੈ ਜੀ,
ਅਤੇ ਸਲਵਾਰ ਵੀ ਬਣ ਜਾਂਦੀ ਹੈ, ਜੇ ਕਹੋ ਸਲਵਾਰ ਬਣਾਉਣੀ ਹੈ, ਸਲਵਾਰ ਵੀ ਬਣ ਜੂਗੀ।
ਠੀਕ ਹੈ, ਠੀਕ ਹੈ, ਯਾਨੀ ਕਿ ਆਪਦਾ ਯਾਨੀ ਕਿ ਉਹ ਆ ਵੀ ਆਪਾਂ ਜੋ ਮਰਜ਼ੀ ਰੈਡੀ ਕਰਵਾ ਲਈ।
ਹਾਂਜੀ ਹਾਂਜੀ ਹਾਂਜੀ, ਜੋ ਮਰਜ਼ੀ ਕਰਵਾ ਸਕਦੇ ਜੀ।
ਬਾਕੀ ਬਾਈ ਦੇਖ ਸਕਦੇ ਹੋ ਇਹ ਆ ਗਿਆ ਜੀ, ਸ਼ਰਟਾਂ ਆ ਗਈਆਂ, ਤੇ ਇਹ ਉਹ ਵਾਲੇ ਕੱਪੜੇ ਜਿਹੜੇ ਆਪਾਂ ਤੁਹਾਨੂੰ ਥੱਲੇ ਦਿਖਾ ਕੇ ਆਏ ਆ ਨਾ ਬਾਈ ਜੀ।
ਇਹ ਸ਼ਰਟ ਆ ਜਾਣਗੇ ਜੀ। ਜੀ ਜੀ,
ਤੇ ਇਹ ਆ ਗਿਆ ਬਲੂ ਦੇ ਵਿੱਚ, ਬਹੁਤ ਹੈਵੀ ਬਹੁਤ ਆ ਨਾ ਯਾਰ ਇਹ, ਹੈਵੀ ਬਹੁਤ ਹੈਗਾ।
ਬਹੁਤ ਹੈਵੀ ਹੈ ਸਰ ਇਹ।
ਲੈ ਮਿੱਤਰੋ ਦੇਖ ਸਕਦੇ ਹੋ ਇਹ ਕੁੜਤਾ ਬਾਈ ਫੁੱਲ ਸਫਾਈ ਦੇ ਵਿੱਚ ਆ ਨਾ ਬਾਈ। ਲੈ ਵੀ
ਇਹ ਕੱਪੜੇ ਦੇ ਵਿੱਚ ਜਾਕਟ ਵੀ ਬਣ ਜੂਗੀ, ਕੁੜਤਾ ਵੀ ਬਣ ਜਾਂਦਾ ਅਤੇ ਅਚਕਨ ਵੀ ਬਣ ਜਾਂਦੀ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਕੱਪੜਾ ਕਿਹੜਾ ਕਹਿੰਦੇ ਨੇ ਇਹਨੂੰ ਜੀ?
ਇਹ ਚਿਕਨ ਹੈ ਜੀ, ਇਹ ਚਿਕਨ ਕਹਿੰਦੇ ਨੇ ਜੀ।
ਚਿਕਨ ਕਹਿੰਦੇ ਨੇ ਜੀ। ਲੈ ਵੀ ਚਿਕਨ ਦਾ ਕੱਪੜਾ ਹੈਗਾ, ਯਾਨੀ ਕਿ ਇਹਦੇ ਤੁਸੀਂ ਕੁਛ ਵੀ ਤਿਆਰ ਕਰਵਾ ਸਕਦੇ ਹੋਗੇ।
ਹਾਂਜੀ
ਤੇ ਅੱਗੇ ਆ ਗਏ ਬਾਈ ਜੀ ਕੋਟ ਪੈਂਟ ਨਾ, ਜਿਹੜੇ ਆਪਣੇ ਵਿਆਹਾਂ ਦੇ ਵਿੱਚ ਬਾਈ ਹਰੇਕ ਨੂੰ ਹੁੰਦਾ ਯਾਰ ਵੀ ਸਾਡੇ ਕੋਲ ਕੋਟ ਪੈਂਟ ਹੋਵੇ।
ਜੀ, ਹਾਂਜੀ ਹਾਂਜੀ, ਉਹ ਚੀਜ਼ ਹਾਂ ਜੀ, ਕੋਈ ਨਾ ਕੋਈ ਚੀਜ਼ ਅਲੱਗ ਜਿਹੀ ਹੋਵੇ, ਹਰ ਇੱਕ ਬੰਦੇ ਨੂੰ ਆਪਦਾ ਐਂ ਹੁੰਦਾ ਜੀ ਮੈਂ ਅਲੱਗ ਦਿਖਾਂ।
ਠੀਕ ਹੈ ਜੀ। ਲੈ ਵੀ ਕੋਟ ਪੈਂਟ ਵੀ ਦੇਖ ਸਕਦੇ ਹੋ ਵੀ ਇੱਥੇ ਤੁਸੀਂ ਤਿਆਰ ਕਰਵਾ ਸਕਦੇ ਹੋ, ਕੱਪੜਾ ਲੈ ਕੇ ਇੱਥੇ ਹੀ ਬਾਈਆਂ ਤੋਂ ਨਾ ਜੀ ਆਪਦਾ।
ਆਹ ਚੀਜ਼ ਆ ਜੂਗੀ। ਜੀ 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 ਜੀ, ਕੱਪੜਾ ਵੀ ਮਿਲਦਾ ਜੀ,
ਤੇ ਇਹਦੇ ਵਿੱਚ ਤੁਹਾਨੂੰ ਬਾਈ ਜੀ ਆਪਾਂ ਇੱਕ ਦੇਵਾਂਗੇ ਜੀ ਆਫਰ, ਬਾਅਦ ਦੇ ਵਿੱਚ ਆਫਰ ਲਾਵਾਂਗੇ।
ਆਫਰ ਵੀ ਲਾਵਾਂਗੇ ਜੀ।
ਬਾਈ ਜੀ ਕਹਿੰਦੇ ਵੀ ਦੀਵਾਲੀ ਆ ਗਈ, ਦੀਵਾਲੀ ਤੱਕ ਆਪਾਂ ਆਫਰ ਲਾ ਦਾਂਗੇ। ਇਹ ਜੈਕਟ ਜੀ,
ਇੱਕ ਜੈਕਟ ਆ ਜਾਂਦੀ ਹੈ ਜਿਵੇਂ ਗਰਮ ਕੱਪੜੇ ਦੇ ਵਿੱਚ ਹੈ, ਟਵੀਡ ਦੇ ਵਿੱਚ।
ਅੱਛਾ ਠੀਕ ਹੈ, ਗਰਮ ਕੱਪੜੇ ਦੇ ਵਿੱਚ ਆ ਗਈ, ਸਲੀਨ ਜੀ ਹੁੰਦੇ ਜੋ ਉਹ ਟਾਈਪ ਦੇ ਆ ਗਏ।
ਜੀ ਜੀ, ਹਾਂਜੀ ਹਾਂਜੀ, ਉਹ ਚੀਜ਼ ਆ ਗਈ। ਇਹ ਵੀ ਆਪਾਂ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਦੇ ਦਾਂਗੇ।
ਲੈ ਵੀ ਆਪਾਂ ਦੇਖ ਲਈਏ ਮਾੜਾ ਜਿਹਾ ਵੀ ਅੰਦਰੋਂ ਸਫਾਈ ਕਿਵੇਂ ਆ।
ਹਾਂ, ਪਾ ਕੇ ਦੇਖੋ।
ਲੈ ਵੀ ਦਿਖਾ ਸਫਾਈ ਬਾਈ ਹਨਾ। ਲੈ ਵੀ ਪਾ ਕੇ ਦੇਖ ਲਈਏ ਇੱਕ ਵਾਰੀ, ਵੀ ਪਾ ਕੇ ਦੇਖਦੇ ਆ ਫਿਟਿੰਗ, ਮੈਨੂੰ ਲੱਗਦਾ ਮੇਰੀ ਆਜੂ ਫਿਟਿੰਗ ਇਹ ਮੇਰੇ ਨਾਪ ਦੀ ਵਾ।
ਹਾਂ, ਪਾ ਕੇ ਦੇਖੋ ਤੁਸੀਂ, ਫਿਟਿੰਗ ਵੀ ਤੁਹਾਡੇ ਨਾਪ ਦੀ ਹੈ।
ਬਾਕੀ ਬਾਈ ਦੇਖੋ ਕਿਵੇਂ ਲੱਗ ਰਿਹਾ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ।
ਲਓ ਜੀ,
ਆ ਜੇਬਾਂ ਨਾ, ਯਾਨੀ ਕਿ ਚਾਰ ਜੇਬਾਂ ਦੇ ਵਿੱਚ ਆ ਗਿਆ, ਤਿੰਨ ਜੇਬਾਂ।
ਤਿੰਨ ਜੇਬਾਂ ਦੇ ਵਿੱਚ ਐ ਕੋਈ ਚਾਰ ਵੀ ਲੱਗਦੀਆਂ ਨੇ, ਅੱਗੇ ਆਪਦੀ ਆਪਦੀ ਚੋਇਸ ਹੁੰਦੀ ਹੈ ਜਿਵੇਂ ਵੀ ਲਵਾਉਣੀ ਹੈ, ਉਹ ਚੀਜ਼ ਹੁੰਦੀ ਹੈ ਜੀ।
ਅੱਛਾ ਠੀਕ ਆ, ਹਾਂ ਜੀ, ਆਪਦੀ ਆਪਦੀ ਚੋਇਸ ਆ ਜੀ। ਲੈ ਵੀ ਆਹ ਚੀਜ਼ ਜੇ ਤੁਸੀਂ ਰੈਡੀ ਕਰਵਾਉਣੀ ਹੋਵੇ ਤਾਂ ਕਰਵਾ ਲਿਓ ਬਾਈ। ਠੀਕ ਹੈ ਜੀ, ਮੈਂ ਤਾਂ ਕਰਵਾਉਂਗਾ ਇੱਕ ਜੀ, ਬਹੁਤ ਘੱਟ ਪ੍ਰਾਈਸ।
ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਆਪਾਂ, ਬਹੁਤ ਘੱਟ।
ਕਿੰਨੇ ਰੁਪਈਆਂ ਦੇ ਵਿੱਚ ਆਪਾਂ?
ਮਾਰਕੀਟ ਦੇ ਵਿੱਚ ਤੁਹਾਨੂੰ 3500 4000 ਦੇ ਵਿੱਚ ਮਿਲੂ, ਆਪਾਂ ਤੁਹਾਨੂੰ ਵੱਧ ਤੋਂ ਵੱਧ ਜ਼ੋਰ ਮਾਰ ਕੇ 1800 2000 ਦੇ ਵਿੱਚ ਰੈਡੀ ਕਰ ਦਾਂਗੇ ਵਿਦ ਕੱਪੜਾ।
ਠੀਕ ਹੈ ਜੀ, ਇਹ ਜੀ ਲੈ ਵੀ 1800 2000 ਦੇ ਵਿੱਚ, ਤੇ ਮੁੜ ਕੇ ਖਰਾਬ ਵੀ ਨਹੀਂ ਹੁੰਦਾ ਯਾਰ ਨਾ।
ਫੁੱਲ ਗਾਰੰਟੀ ਹੋਊਗੀ ਸਰ, ਇਹਦਾ ਕੀ ਖਰਾਬ ਹੋਣਾ।
ਠੀਕ ਹੈ ਜੀ, ਸਹੀ ਗੱਲ ਹੈ ਜੀ, ਖਰਾਬ ਹੋਣ ਵਾਲਾ ਕੱਪੜਾ ਹੀ ਨਹੀਂ ਹੈਗਾ ਯਾਰ, ਹਜੇ ਤਾਂ ਗਰਮੀ ਹੈ ਯਾਰ।
ਜੀ ਜੀ, ਹਾਂ
ਤੇ ਇੱਕ ਚੀਜ਼ ਆਪਾਂ ਤੁਹਾਨੂੰ ਹੋਰ ਦਿਖਾਈ ਸੀ ਜੀ, ਆਹ ਰੱਖ ਦਿਓ ਬਾਈ ਜੀ, ਚਾਰ ਜੇਬਾਂ ਵਾਲਾ ਦਿਖਾਇਆ ਸੀ ਹਨਾ ਜੀ, ਇਹਦੇ ਬਾਰੇ ਦੱਸੋ ਜੀ। ਅੱਛਾ ਵੀ ਇਦਾਂ ਕਰਕੇ ਤਿਆਰ ਹੁੰਦਾ ਜੀ ਉਹ।
ਹਾਂਜੀ, ਇਹ ਚੀਜ਼ ਬਹੁਤ ਚੱਲਦੀ ਹੈ ਟਰੈਂਡ ਦੇ ਵਿੱਚ। ਇਹ ਆ ਗਈ ਮੰਨ ਲਓ ਸਿੰਪਲ ਦੇ ਵਿੱਚ ਆ ਗਈ, ਇੱਕ ਉਰੇ ਧਾਗੇ ਦਾ ਵਰਕ ਹੋ ਜਾਂਦਾ ਇਹ ਚੀਜ਼ ਦੇ ਵਿੱਚ, ਉਹ ਹੈਂਡ ਵਰਕ ਹੁੰਦਾ ਅਤੇ ਹੋਰ ਡਿਜ਼ਾਇਨ ਬਹੁਤ ਆਉਂਦੇ ਨੇ।
ਅੱਜ ਕੱਲ੍ਹ ਟ੍ਰੈਂਡ। ਹਾਂ ਜੀ, ਹਾਂਜੀ, ਆਪਣੇ ਹੁੰਦਾ ਉਹ ਵੀ ਜਿਹੜੀ ਉਹ ਚੀਜ਼ ਹੈਗਾ ਨਾ।
ਹਾਂ ਜੀ ਹਾਂ, ਉਹ ਵੀ ਹੋ ਜੂਗੀ ਸਰ, ਉਹ ਕਸਟਮਰ ਦੇ ਹਿਸਾਬ ਨਾਲ ਹੁੰਦੀ ਹੈ, ਜਿਵੇਂ ਕਸਟਮਰ ਕੋਈ ਕਹਿੰਦਾ ਤਾਂ ਕਰ ਦਿੰਦੇ ਆਪਾਂ।
ਠੀਕ, ਠੀਕ ਹੈ ਜੀ। ਬਾਕੀ ਬਾਈ ਦੇਖ ਸਕਦੇ ਹੋ ਇਦਾਂ ਕਰਕੇ ਰੈਡੀ ਹੁੰਦਾ ਸਾਰੇ ਕੱਪੜੇ, ਤੁਸੀਂ ਕਿਸੇ ਵੀ ਤਰ੍ਹਾਂ ਦਾ ਕੱਪੜਾ ਤਿਆਰ ਕਰਵਾ ਸਕਦੇ ਹੋਗੇ ਹਰੇਕ ਤਰ੍ਹਾਂ ਤੇ ਬਾਈ।
ਸਫਾਈ ਬਹੁਤ ਆ ਗਈ ਹੱਥ ਦੇ ਵਿੱਚ ਹਨਾ। ਤੁਸੀਂ ਆਓ, ਸਕਰੀਨ ਦੇ ਉੱਪਰ ਨੰਬਰ ਹੈਗਾ ਤੇ ਬਾਕੀ ਆਫਰ ਕੀ ਹੈਗੀ ਆਪਾਂ ਗੱਲਬਾਤ ਕਰ ਦਿਆਂਗੇ ਥੱਲੇ ਦੁਕਾਨ ਤੇ ਜਾ ਕੇ। ਆਜੋ ਬਾਈ। ਲੈ ਵੀ ਮਿੱਤਰੋ, ਐਂਡ ਤੇ ਆਪਾਂ ਆ ਗਏ ਜੀ ਆਫਰ ਕਣੀ। ਬਾਈ ਜੀ ਕਹਿੰਦੇ ਵੀ ਤੁਸੀਂ ਆਏ ਹੋਗੇ ਸਾਡੇ ਕੋਲੇ ਪਹਿਲੀ ਵਾਰੀ ਤੇ ਆਪਾਂ ਕੋਈ ਨਾ ਕੋਈ ਆਫਰ ਜ਼ਰੂਰ ਦੇਵਾਂਗੇ, ਕਿਉਂਕਿ ਬਾਈ ਦੀਵਾਲੀ ਵੀ ਆ ਗਿਆ ਨਾ।
ਹਾਂਜੀ ਹਾਂ।
ਇਹ ਆ ਗਏ ਜੀ ਸਾਰੇ ਕੋਟ ਪੈਂਟ ਵਾਲੇ ਕੱਪੜੇ। ਦੱਸੋ ਪਹਿਲਾਂ ਤਾਂ ਕੱਪੜੇ ਬਾਰੇ ਦੱਸੋ ਪਹਿਲਾਂ ਵੀ ਕੱਪੜਾ ਕਿਵੇਂ ਰਹੂਗਾ ਜੀ?
ਕੱਪੜੇ ਦੀ ਫੁੱਲ ਗਾਰੰਟੀ ਹੋਊਗੀ ਸਰ।
ਹਾਂਜੀ
ਕੋਟ ਪੈਂਟ 2 ਪੀਸ ਆਪਾਂ ਬਣਾ ਕੇ ਦੇਵਾਂਗੇ 3500 ਦੇ ਵਿੱਚ ਬਸ, ਵਿਦ ਕੱਪੜਾ ਵਿਦ ਸਿਲਾਈ ਤੇ ਆਪਾਂ 3500 ਦੇ ਵਿੱਚ ਬਣਾ ਕੇ ਦੇ ਦੇਣਾ।
ਹਾਂਜੀ, 3500 ਰੁਪਏ ਦੇ ਵਿੱਚ। ਲੈ ਮਿੱਤਰੋ ਇੰਨੇ। ਹਾਂਜੀ ਹਾਂ ਹਾਂ,
ਇਹ ਆਫਰ ਹੈਗੀ ਮੰਨ ਲਓ ਵੀ ਆਪਣੀ ਇਹ ਦੀਵਾਲੀ ਤੱਕ ਬਸ,
ਦੀਵਾਲੀ ਤੱਕ। ਲੈ ਮਿੱਤਰੋ, ਯਾਨੀ ਕਿ ਬਈ ਆਮ ਬਾਜ਼ਾਰ ਦੇ ਵਿੱਚ ਨਾ 4000 ਰੁਪਏ ਇਕੱਲੀ ਸਿਲਾਈ ਹੈਗੀ, ਤੇ ਆਪਾਂ 3500 ਰੁਪਏ ਦੇ ਵਿੱਚ ਵਿਦ ਕੱਪੜਾ ਤੇ ਸਿਲਾਈ।
ਕੱਲੀ ਸਿਲਾਈ ਚੱਲਦੀ ਹੈ ਜੀ।
ਤੇ ਇੱਕ ਆਫਰ ਹੋਰ ਹੈਗੀ, ਉਹ ਕੀ ਹੈ ਜੀ?
ਉਹ ਆਫਰ ਇਹ ਹੈ ਜੀ, ਜਿਹੜੇ ਆਪਣੇ ਪਹਿਲੇ 10 ਕਸਟਮਰ ਆਉਣਗੇ, ਆਪਣੇ ਪੇਜ ਨੂੰ ਫੋਲੋ ਕਰਕੇ ਆਉਣਗੇ, ਵੀਡੀਓ ਨੂੰ ਸ਼ੇਅਰ ਕਰਨਗੇ, ਉਹਨਾਂ ਨੂੰ ਆਪਣੇ ਵੱਲੋਂ 10 ਕਸਟਮਰਾਂ ਨੂੰ ਸ਼ਰਟ ਫ੍ਰੀ ਦਿੱਤੀ ਜਾਊਗੀ ਨਾਲ।
ਹਾਂਜੀ ਹਾਂਜੀ ਹਾਂਜੀ, ਲੈ ਵੀ ਸ਼ਰਟ ਫ੍ਰੀ ਦਿੱਤੀ ਜਾਊਗੀ, ਇਹ ਵੀ ਟੌਪ ਦੀ।
ਉਹ ਵੀ ਉਹਦੀ ਵੀ ਟੌਪ ਦੀ ਹੋਊਗੀ, ਇਹਦੇ ਵਿੱਚ ਵੀ ਚੁਆਇਸ ਹੋਊਗੀ, ਵਾਈਟ ਹੋਊਗੀ, ਬਲੂ ਕਲਰ ਹੋ ਜਾਊਗਾ, ਵਾਈਟ ਦੇ ਵਿੱਚ ਜਿਵੇਂ ਸੈਲਫ ਹੋ ਜਾਊਗੀ।
ਹਾਂਜੀ ਹਾਂਜੀ, ਆ ਬਲੂ ਜੀ ਹੋ ਗਈ ਹੈ ਜੀ। ਹਾਂਜੀ, ਠੀਕ ਹੈ ਜੀ।
ਕੋਈ ਵੀ ਬੰਦਾ ਲੈ ਸਕਦਾ, ਐਂ ਨਹੀਂ ਹੈਗਾ ਵੀ ਇਕੱਲੀ ਵਾਈਟ ਹੀ ਦੇਣੀ ਆਪਾਂ ਨੇ, ਉਹ ਕਸਟਮਰ ਦੀ ਚੁਆਇਸ ਹੈ, ਜੋ ਉਹਨੇ ਲੈਣੀ ਹੈ ਉਹ ਲੈ ਸਕਦਾ, ਕੋਈ ਚੱਕਰ ਨਹੀਂ, ਪਹਿਲੇ 10 ਕਸਟਮਰਾਂ ਨੂੰ।
ਹਾਂ ਜੀ, ਚੁਆਇਸ ਆ ਗਈ। ਪਹਿਲੇ 10 ਕਸਟਮਰ ਨੂੰ।
ਹਾਂਜੀ।
ਲੈ ਵੀ ਮਿੱਤਰੋ, ਇਹ ਹੈਗੀ ਆਫਰ ਤੇ ਆਓ ਆਫਰ ਦਾ ਫਾਇਦਾ ਜ਼ਰੂਰ ਲਓ। ਤੇ ਬਾਕੀ ਬਈ ਕੱਪੜਾ ਸਾਰਾ ਹੀ ਟੌਪ ਦਾ ਹੀ, ਤੁਸੀਂ ਆਓ ਇੱਥੋਂ ਕੁਝ ਵੀ ਲੈ ਕੇ ਜਾ ਸਕਦੇ ਹੋਗੇ। ਆਈਏ ਕਿੱਥੇ ਹੁਣ ਐਂਡ ਤੇ ਆਪਾਂ ਇਹ ਦੱਸ ਦਈਏ ਇੱਕ ਵਾਰੀ ਜੀ।
ਆਪਣਾ ਦੁਕਾਨ ਹੈਗੀ ਹੈ ਨਾਭਾ ਰੋਡ, ਕਿਲ੍ਹਾ ਰਹਿਮਤਗੜ੍ਹ, ਪੁਰਾਣੀ ਚੁੰਗੀ ਦੇ ਸਾਹਮਣੇ, ਮਲੇਰਕੋਟਲਾ।
ਨਾਭਾ ਰੋਡ, ਠੀਕ ਹੈ ਜੀ। ਹਾਂ ਜੀ, ਠੀਕ ਹੈ ਜੀ, ਠੀਕ ਹੈ ਯਾਰ, ਨਹਿਰ ਦੇ ਕੋਲੇ ਆ ਗਿਆ ਨਾ ਇਹ ਜਮੀ।
ਹਾਂਜੀ ਹਾਂ, ਜਦ ਆਪਾਂ ਮੰਨ ਲਓ ਵੀ ਨਾਭਿਓਂ ਇੱਧਰ ਨੂੰ ਆਉਂਦੇ ਹਾਂ, ਲੁਧਿਆਣੇ ਵੱਲ ਨੂੰ, ਮਲੇਰਕੋਟਲੇ ਦੇ ਵਿੱਚ ਚੌਂਕ ਦੇ ਵਿੱਚ ਦੁਕਾਨ ਆ ਆਪਣੀ।
ਹੂੰ ਹਾਂ ਹੂੰ, ਠੀਕ ਹੈ ਜੀ।
ਆਪਣਾ ਮੰਨ ਲਓ ਵੀ ਦੁਕਾਨ ਦਾ ਨਾਮ ਹੈਗਾ cut and stitch tailor ਜੀ।
ਹੂੰ ਹੂੰ, cut and stitch tailor. ਲੈ ਵੀ ਮਿੱਤਰੋ ਆਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਬਈ, ਤੁਸੀਂ ਕੋਈ ਵੀ ਸਰਵਿਸ ਲੈਣੀ ਚਾਹੁੰਦੇ ਹੋ ਤਾਂ ਇੱਥੇ ਆਓ ਵੀਰ ਦੇ ਕੋਲੇ।
ਕੋਈ ਵੀ ਕੁਛ ਪੁੱਛਣਾ ਆਪਾਂ ਨੂੰ, ਕੋਈ ਫੋਟੋ ਲੈ ਕੇ ਆਉਣੀ ਹੈ, ਫੋਟੋ ਦੇ ਰਿਕਾਰਡਿੰਗ ਬਣਵਾਉਣਾ, ਆਪਾਂ ਉਹ ਚੀਜ਼ ਵੀ ਬਣਾ ਕੇ ਦੇ ਦਾਂਗੇ।
ਹਾਂਜੀ ਹਾਂਜੀ, ਹੂੰ,
ਕੋਟ ਹੋਵੇ, ਕੁੜਤਾ ਪਜਾਮਾ ਹੋਵੇ, ਜੋ ਚੀਜ਼ ਬਣਵਾਉਣੀ ਚਾਹੁੰਦੇ ਨੇ ਆਪਾਂ ਬਣਾ ਦਾਂਗੇ।
ਠੀਕ ਹੈ, ਹੂੰ ਹੂੰ, ਠੀਕ ਹੈ ਜੀ।
ਹਾਂਜੀ
ਆਜੋ ਬਾਈ ਜੀ, ਕਰ ਲਓ ਸੰਪਰਕ, ਨੰਬਰ ਦਿੱਤਾ। ਧੰਨਵਾਦ ਜੀ।
ਠੀਕ।